ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈ ਜੀ ਸੰਗਰਾਂਦ, ਜਾਣੀ ਕਿ ਇੱਕ ਭਾਦੋ, ਤੇ ਜਦੋਂ ਮੈਂ ਵੀਡੀਓ ਪਾਉਂਗੀ ਉਦੋਂ ਨੂੰ ਦੋ ਭਾਦੋ ਹੋ ਜਾਣੀ ਹੈ। ਸੋ ਆਪਾਂ ਚੱਲੇ ਆਂ ਜੀ ਨੌਵੇਂ ਪਾਤਸ਼ਾਹ ਦੇ ਗੁਰੂ ਘਰ, ਗੁਰੂ ਤੇਗ ਬਹਾਦਰ ਜੀ ਦੇ ਗੁਰੂ ਘਰ ਮੱਥਾ ਟੇਕਣਾ, ਕਿਉਂਕਿ ਗੁਰੂ ਘਰ ਜ਼ਰੂਰ ਜਾਣਾ ਚਾਹੀਦਾ। ਗੁਰਦੁਆਰਾ ਐਸੀ ਚੀਜ਼ ਹੈ ਜੋ ਆਪਣੀਆਂ ਜੜ੍ਹਾਂ ਲਾ ਦਿੰਦਾ। ਕੋਈ ਕਿੰਨਾ ਮਰਜ਼ੀ ਜ਼ੋਰ ਲਾ ਲੇ, ਗੁਰੂ ਘਰ ਆਪਾਂ ਨੂੰ ਬਣਾ ਦਿੰਦਾ ਹੈ, ਆਪਣੇ ਦੁੱਖ ਤਕਲੀਫਾਂ ਕੱਟ ਦਿੰਦਾ, ਆਪਣੇ ਰੋਗ ਕੱਟ ਦਿੰਦਾ। ਸਿਰਫ ਇੱਕ ਗੁਰੂ ਘਰ ਹੀ ਹੈ ਜਿਹੜੇ ਆਪਣੇ ਸਾਰੇ ਰੋਗ ਕੱਟਦਾ, ਆਪਣੀਆਂ ਦੁੱਖ ਤਕਲੀਫਾਂ ਦੂਰ ਕਰਦਾ, ਸਾਰੇ ਰੋਗਾਂ ਦੀ ਦੁੱਖਾਂ ਦੀ ਇੱਕ ਦਵਾ ਹੈ ਗੁਰੂ ਘਰ। ਗੁਰੂ ਘਰ ਜ਼ਰੂਰ ਜਾਣਾ ਚਾਹੀਦਾ ਟਾਈਮ ਤੋਂ ਟਾਈਮ ਕੱਢ ਕੇ। ਉਹ ਦੇਖੋ ਜੀ, ਦੀਪੂ ਪਾਠ ਕਰੀ ਜਾਂਦਾ। ਉਹ ਦੇਖੋ, ਸੋਫੇ 'ਤੇ ਵੀ ਨਹੀਂ ਬਹਿੰਦਾ ਵੀ ਸੋਫੇ 'ਤੇ ਲੋਕ ਬਹਿੰਦੇ, ਮੇਜ਼ 'ਤੇ ਬੈਠਾ, ਮੇਜ਼ 'ਤੇ ਬੈਠਾ, ਤੁਹਾਨੂੰ ਦਿਖ ਰਿਹਾ ਹੋਣਾ, ਪਾਠ ਕਰੀ ਜਾਂਦਾ ਉਹ। ਉਹਦੇ 'ਚ ਵੀ ਮੇਰੇ ਵਾਲੀਆਂ ਆਦਤਾਂ ਹੀ ਪੈ ਚੁੱਕੀਆਂ ਵੀ ਪਾਠ ਕਰਨਾ ਚਾਹੀਦਾ ਤਾਂ ਸੁੱਚੀ ਜਗ੍ਹਾ 'ਚ ਕਰਨਾ ਚਾਹੀਦਾ ਗਾ, ਪੂਰਾ ਧਿਆਨ ਰੱਖਦਾ ਉਹ ਇਸ ਗੱਲ ਦਾ। ਸੋ ਆਪਾਂ ਚੱਲਦੇ ਹਾਂ ਜੀ ਹੁਣ ਗੁਰੂ ਘਰ। ਛੋਟਾ ਮੋਟਾ ਕਲਿੱਪ ਆਪਾਂ ਗੁਰੂ ਘਰ ਜਾ ਕੇ ਵੀ ਜ਼ਰੂਰ ਬਣਾਵਾਂਗੇ। ਮੈਂ ਤਾਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਗੁਰੂ ਘਰ ਜ਼ਰੂਰ ਜਾਇਆ ਕਰੋ, ਟਲਿਆ ਨਾ ਕਰੋ। ਇਹ ਨਾ ਸੋਚਿਆ ਕਰੋ ਵੀ ਗੁਰੂ ਘਰ ਕੱਲ੍ਹ ਨੂੰ ਵਗ ਜਾਂਗੇ, ਪਰਸੋਂ ਵਗ ਜਾਂਗੇ, ਚੌਥੇ ਨਾ। ਪਹਿਲੀ ਗੱਲ ਤਾਂ ਗੁਰੂ ਘਰ ਰੋਜ਼ ਜਾਓ। ਜਿਨ੍ਹਾਂ ਨੂੰ ਗੁਰੂ ਘਰ ਦੂਰ ਪੈਂਦਾ, ਜਿਵੇਂ ਸਾਨੂੰ ਦੂਰ ਪੈਂਦਾ ਇੱਥੋਂ, ਨਜਾਇਜ਼ ਦੂਰ ਪੈਂਦਾ, ਤਾਂ ਹਫ਼ਤੇ 'ਚ ਇੱਕ ਵਾਰ ਜ਼ਰੂਰ ਜਾਓ, ਇੱਕ ਦਿਨ ਜ਼ਰੂਰ ਕੱਢੋ ਗੁਰੂ ਘਰ ਜਾਣ ਵਾਸਤੇ। ਕਿਉਂਕਿ ਜੇ ਤੁਸੀਂ ਸਾਰਾ ਕੁਛ ਚਾਹੁੰਦੇ ਹੋ ਵੀ ਤੁਹਾਡਾ ਸਾਰਾ ਕੁਛ ਦੁੱਖ ਤਕਲੀਫਾਂ ਦੂਰ ਹੋਣ, ਤੁਸੀਂ ਵੀ ਵਸਦਿਆਂ 'ਚ ਰਹੋ, ਤਾਂ ਤੁਹਾਨੂੰ ਗੁਰੂ ਘਰ ਜਾਣਾ ਹੀ ਪੈਣਾ। ਕਿਉਂਕਿ ਗੁਰੂ ਘਰ ਇੱਕ ਐਸੀ ਚੀਜ਼ ਹੈ ਵੀ ਜਿਹੜੇ ਆਪਣੀਆਂ ਰੋਗ ਤਕਲੀਫਾਂ ਕੱਟ ਕੇ ਆਪਣੀ ਸੁਣਦਾ, ਕਿਸੇ ਕੋਲੇ ਗੱਲ ਨਹੀਂ ਕਰਦਾ, ਠੀਕ ਹੈ, ਕੋਈ ਸ਼ਰਤ ਨਹੀਂ ਰੱਖਦਾ। ਇਹ ਗੁਰੂ ਘਰ ਹੀ ਹੈ ਵੀ ਉੱਥੇ ਕੋਈ ਸ਼ਰਤ ਨਹੀਂ ਹੈਗੀ ਵੀ ਹਾਂ ਤੂੰ ਮੈਨੂੰ ਇੰਨਾ ਚੜ੍ਹਾਵਾ ਚੜ੍ਹਾ, ਮੈਂ ਤਾਂ ਤੇਰੀ ਫੇਰ ਸ਼ਰਤ ਮੰਨੂਗਾ। ਕਿਉਂਕਿ ਗੁਰੂ ਤਾਂ ਤੁਹਾਡੀ ਸ਼ਰਧਾ ਦੇ ਭੁੱਖੇ ਹੁੰਦੇ ਆ, ਤੁਹਾਡੇ ਪ੍ਰੇਮ ਦੇ ਭੁੱਖੇ ਹੁੰਦੇ ਆ ਜਿਹੜੇ ਮਹਾਰਾਜ ਹੁੰਦੇ ਆ। ਤਾਂ ਇਹ ਤਾਂ ਇਹ ਚਾਹੁੰਦੇ ਵੀ ਜਿਹੜਾ ਮੇਰਾ ਬਣਾਇਆ ਇਨਸਾਨ ਹੈ ਉਹ ਦਿਲ ਦਾ ਸਾਫ਼ ਅਤੇ ਸਹੀ ਹੋਣਾ ਚਾਹੀਦਾ। ਹੋਰ ਪਰਮਾਤਮਾ ਨੂੰ ਆਪਣੇ ਤੋਂ ਕੁਛ ਨਹੀਂ ਚਾਹੀਦਾ। ਪਰਮਾਤਮਾ ਤਾਂ ਆਪਣੇ ਤੋਂ ਦੋ ਹੀ ਚੀਜ਼ਾਂ ਮੰਗਦਾ ਵੀ ਕਿਸੇ ਨੂੰ ਦੁੱਖ ਨਾ ਦਿਓ, ਕਿਸੇ ਦਾ ਲੈ ਕੇ ਨਾ ਮੁੱਕਰੋ। ਉਹ ਗੁਰੂ ਦਾ ਸੱਚਾ ਭਗਤ ਹੁੰਦਾ ਜਿਹੜਾ ਕਿਸੇ ਦੀ ਆਤਮਾ ਨਹੀਂ ਦੁਖਾਉਂਦਾ ਅਤੇ ਦੂਜਾ ਕਿਸੇ ਤੋਂ ਲੈ ਕੇ ਨਹੀਂ ਮੁੱਕਰਦਾ, ਠੀਕ ਹੈ ਜੀ। ਉਹ ਕਦੇ ਗੁਰੂ ਦਾ ਨਹੀਂ ਹੋ ਸਕਦਾ ਜਿਹੜਾ ਮਤਲਬ ਕਿਸੇ ਦੀਆਂ ਆਤਮਾ 'ਤੇ ਸੱਟ ਮਾਰ ਕੇ, ਹੈ ਨਾ। ਉਹ ਕਹਿੰਦੇ ਨਹੀਂ ਹੁੰਦੇ ਕਿ ਲੱਖ ਤੀਰਥ ਨਹਾ ਲਾ, ਜੇ ਤੂੰ ਕਿਸੇ ਦੀ ਆਤਮਾ 'ਤੇ ਸੱਟ ਮਾਰਦਾ ਤੇਰੇ ਉਹ ਤੀਰਥ ਵੀ ਕੋਈ ਕੰਮ ਨਹੀਂ ਆਉਣਗੇ, ਠੀਕ ਹੈ ਜੀ। ਇਹ ਗੱਲਾਂ ਹੰਡਰਡ ਪਰਸੈਂਟ ਸੱਚ ਹੈ ਜੀ। ਜੇ ਤੁਸੀਂ ਕਿਸੇ ਦੀ ਆਤਮਾ ਭੁੰਨ ਕੇ ਸੁੱਖ ਭਾਲੋਗੇ ਤਾਂ ਉਹ ਕਦੇ ਵੀ ਨਹੀਂ ਮਿਲਦਾ। ਅਤੇ ਜਿਹੜਾ ਬ ਮੈਂ ਮੇਰਾ ਆਪਦਾ ਮੰਨਣਾ ਵੀ ਜਿਹੜਾ ਬੰਦਾ ਗੁਰੂ ਘਰ ਨੂੰ ਦਿਲੋਂ ਮੰਨਦਾ, ਬਾਣੀ ਨਾਲ ਦਿਲੋਂ ਜੁੜਿਆ ਹੋਣਾ, ਚਾਹੇ ਕੁਛ ਵੀ ਆ, ਉਹ ਅਮੀਰ ਹੈ ਚਾਹੇ ਗਰੀਬ ਹੈ, ਠੀਕ ਹੈ, ਗੁਰਬਾਣੀ ਨਾਲ ਜੁੜਿਆ ਹੋਇਆ ਹੈਗਾ, ਮੈਂ ਨਹੀਂ ਕਹਿੰਦੀ ਵੀ ਉਹ ਬੰਦੇ ਨੂੰ ਕਦੇ ਕੋਈ ਤਕਲੀਫਾਂ ਦੁੱਖ ਤੰਗ ਕਰਨਗੇ। ਕਿਉਂਕਿ ਦੁੱਖਾਂ 'ਚ ਹਰ ਇੱਕ ਬੰਦਾ ਹੁੰਦਾ, ਦੁੱਖ ਹਰ ਇੱਕ ਬੰਦੇ ਦੀ ਜ਼ਿੰਦਗੀ 'ਚ ਹੁੰਦੇ, ਐਸਾ ਕੋਈ ਨਹੀਂ ਹੁੰਦਾ ਜਿਹੜਾ ਜਿਹਦੇ ਕਰਮਾਂ 'ਚ ਦੁੱਖ ਨਾ ਹੋਣ। ਪਰ ਦੁੱਖਾਂ ਨੂੰ ਕੱਟਣ ਦੀ ਹਿੰਮਤ ਗੁਰੂ ਘਰ ਬਖਸ਼ਦਾ ਅਤੇ ਦੁੱਖਾਂ 'ਚੋਂ ਨਿਕਲਣ ਲਈ ਆਪਣੀ ਪਰਮਾਤਮਾ ਮਦਦ ਕਰਦਾ। ਆਪਾਂ ਕਦੇ ਦੁੱਖਾਂ 'ਚੋਂ ਨਿਕਲ ਨਹੀਂ ਸਕਦੇ। ਦੇਖ ਆਪਾਂ ਨਾ ਕਿੱਡਾ ਕੀਮਤੀ ਕੋਈ ਪਿਆਰਾ ਘਰ ਦਾ ਜੀਅ ਹੁੰਦਾ ਜਿਹੜਾ ਉਹ ਦੁਨੀਆ ਤੋਂ ਤੁਰ ਜਾਂਦਾ, ਹੈ ਨਾ, ਵੀ ਆਪਾਂ ਉਹਦੇ ਬਿਨਾਂ ਬਿੰਦ ਨਹੀਂ ਸਾਰਦੇ। ਆਪਾਂ ਜੇ ਉਹ ਬਾਹਰ ਵਗ ਜਾਏ, ਆਪਾਂ ਰੌਲਾ ਪਾ ਕੇ ਵੀ ਉਹਨੂੰ ਘਰੇ ਸੱਦ ਲੈਂਦੇ ਹਾਂ, ਰੋਣ ਲੱਗ ਜਾਂਦੇ ਹਾਂ ਜਾਂ ਲੜਨ ਹੀ ਲੱਗ ਜਾਂਦੇ ਹਾਂ ਵੀ ਸਾਨੂੰ ਨਹੀਂ ਪਤਾ ਘਰੇ ਆ ਸਾਡਾ ਤਾਂ ਜੀਅ ਨਹੀਂ ਲੱਗਦਾ, ਉਹ ਉਹਦੀ ਆ ਜਾਂਦਾ, ਹੈ ਨਾ। ਇੱਕ ਦਿਨ ਆਪਾਂ ਉਹੀ ਸ਼ਖਸ ਇਹੋ ਜਿਹੀ ਜਗ੍ਹਾ 'ਤੇ ਚਲਾ ਜਾਂਦਾ ਵੀ ਜਿੱਥੇ ਵਾਪਸ ਨਹੀਂ ਆਉਂਦਾ।
ਅਤੇ ਆਪਾਂ ਨੂੰ ਸਬਰ ਫਿਰ ਪਰਮਾਤਮਾ ਬਖਸ਼ਦਾ। ਆਪਾਂ ਕਿਵੇਂ ਘਰੇ ਬਹਿ ਜਾਂਦੇ ਹਾਂ, ਵੱਧ ਤੋਂ ਵੱਧ ਆਪਾਂ ਵਿਚਾਰੇ ਰੋ ਸਕਦੇ ਹਾਂ, ਰੋ ਲੈਂਦੇ ਹਾਂ। ਰੋਣ ਤਾਂ ਆਉਂਦਾ ਆਪਾਂ ਨੂੰ ਜਦੋਂ ਆਪਣੇ ਤੋਂ ਕੋਈ ਪਿਆਰਾ ਵਿਛੜ ਜੇ, ਯਾਦ ਤਾਂ ਆਉਂਦੀ ਆ, ਹੈ ਨਾ। ਪਰ ਉਹ ਨਹੀਂ ਵੀ ਆਪਾਂ ਧੱਕੇ ਨਾਲ ਉਹਨੂੰ ਵਾਪਸ ਸੱਦ ਲਾਂਗੇ, ਕਿਉਂਕਿ ਮਰਨਾ ਜਿਉਣਾ ਰੱਬ ਨੇ ਇੱਕ ਓਹਲਾ ਬਣਾਇਆ ਹੋਇਆ। ਜੇਕਰ ਦੁਨੀਆ ਮਰੂ ਜੰਮੂ ਨਾ, ਹੈ ਨਾ, ਤਾਂ ਦੁਨੀਆ 'ਤੇ ਤੁਰਨ ਫਿਰਨ ਨੂੰ ਜਗ੍ਹਾ ਹੀ ਨਹੀਂ ਰਹਿਣੀ। ਇਹ ਤੁਹਾਨੂੰ ਵੀ ਪਤਾ ਵੀ ਜਿਹੜਾ ਜੰਮ ਪਿਆ ਉਹਦਾ ਮਰਨ ਹੀ ਨਾ ਬਣਿਆ ਹੋਵੇ, ਤਾਂ ਤੁਹਾਨੂੰ ਵੀ ਪਤਾ ਵੀ ਦੁਨੀਆ ਦੇ ਉੱਪਰ ਜਦੋਂ ਜਗ੍ਹਾ ਨਾ ਰਹੀ, ਖਾਣ ਪੀਣ ਨਾ ਰਿਹਾ, ਦੁਨੀਆ ਹੀ ਇੰਨੀ ਹੋ ਗਈ, ਬੀਜਣ ਵਾਸਤੇ ਜਗ੍ਹਾ ਹੀ ਨਾ ਰਹੀ, ਹੈ ਨਾ। ਇਸ ਕਰਕੇ ਪਰਮਾਤਮਾ ਨੇ ਮਰਨ ਜਿਉਣ ਬਣਾਇਆ ਵੀ ਮਰਨਾ ਜਿਉਣਾ ਸੱਚ ਹੈ। ਦੁਨੀਆ ਆਈ ਜਾਂਦੀ ਹੈ, ਦੁਨੀਆ ਜਾਈ ਜਾਂਦੀ ਹੈ, ਹੈ ਨਾ। ਗ ਮਰ ਕੇ ਬੰਦਾ ਫਲ ਕਹਿੰਦਾ ਜੀ, ਜਦੋਂ ਬੰਦਾ ਮਰ ਗਿਆ ਉਹ ਨਰਕ ਦੇਖੂ, ਉਹ ਸਵਰਗ ਦੇਖੂ, ਫਲਾਨਾ ਕੁਛ ਆ, ਤਾਹਾਂ ਤਾਹਾਂ ਕਿਸੇ ਨੇ ਕੁਛ ਨਹੀਂ ਦੇਖਿਆ, ਸਭ ਬਕਵਾਸ ਹੁੰਦਾ ਵੀਰੇ, ਠੀਕ ਹੈ। ਇੰਨੀ ਗੱਲ ਜ਼ਰੂਰ ਆ ਵੀ ਜਿਹਨੇ ਪੁੰਨ ਧਰਮ ਕੀਤਾ ਉਹ ਚੰਗੀ ਜਗ੍ਹਾ 'ਤੇ ਜਾ ਕੇ ਜਨਮ ਲੈਂਦਾ, ਇਨਸਾਨ 'ਚ ਜਨਮ ਲੈਂਦਾ, ਉਹਨੂੰ ਪਤਾ ਹੁੰਦਾ। ਜਿਹਨੇ ਨਜਾਇਜ਼ ਪਾਪ ਕੀਤਾ, ਲੋਕਾਂ ਦੀਆਂ ਆਤਮਾ ਠੱਕਰ 'ਤੇ ਸੱਟ ਮਾਰੀ ਆ, ਉਹਨਾਂ ਨੂੰ ਪਰਮਾਤਮਾ ਜਾਨਵਰ ਬਣਾ ਦਿੰਦਾ। ਜਾਨਵਰ ਤੁਸੀਂ ਦੇਖਿਆ ਕਈ ਤਰ੍ਹਾਂ ਦੇ ਹੁੰਦੇ ਆ ਵੀ ਵਿੱਚ ਦੇਖ ਵਿਚਾਰੇ ਉਹਦੇ ਵਿੱਚ ਗੰਦ 'ਚ ਵੀ ਮੂੰਹ ਮਾਰਦੇ ਫਿਰਦੇ ਹੁੰਦੇ ਆ ਨਾ, ਪਰਮਾਤਮਾ ਉਹ ਜੂਨੀਆਂ 'ਚ ਪਾ ਦਿੰਦਾ ਉਹਨਾਂ ਨੂੰ ਜਿਹੜੇ ਦੁਖੀ ਕਰਦੇ ਆ। ਪਰਮਾਤਮਾ ਉਹਨਾਂ ਨੂੰ ਦੁਬਾਰਾ ਇਨਸਾਨ ਤਾਂ ਨਹੀਂ ਬਣਾਉਂਦਾ, ਉਹਦਾ ਇਹੀ ਕਾਰਨ ਹੁੰਦਾ, ਪਰਮਾਤਮਾ ਨੂੰ ਪਤਾ ਹੁੰਦਾ ਵੀ ਇਹਨੇ ਇਨਸਾਨ ਬਣ ਕੇ ਵੀ ਜਾ ਕੇ ਇਨਸਾਨਾਂ ਨੂੰ ਤੰਗ ਹੀ ਕਰਨਾ, ਠੀਕ ਹੈ। ਫਿਰ ਉਹ ਉਹਨੂੰ ਜਾਨਵਰ ਬਣਾ ਦਿੰਦਾ, ਉਹ ਆਪੇ ਕੂੜੇ 'ਚ ਮੂੰਹ ਮਾਰਦਾ ਤੁਰਿਆ ਫਿਰਦਾ। ਇਹੀ ਨਰਕ ਸੁਰਗ ਆ, ਤਾਹਾਂ ਕੁਛ ਨਹੀਂ ਹੈਗਾ। ਐਵੇਂ ਨਾ ਤੁਸੀਂ, ਮੈਂ ਬਹੁਤ ਵੀਡੀਓ ਦੇਖਦੀ ਹਾਂ ਉੱਥੇ ਤੁਸੀਂ ਐਵੇਂ ਨਾ ਲੋਕਾਂ ਨੂੰ ਡਰਾਇਆ ਕਰੋ, ਮਰ ਕੇ ਐਂ ਹੁੰਦਾ, ਮਰ ਕੇ ਬਾਹ ਹੁੰਦਾ, ਮਰ ਕੇ ਫਲਾਨਾ ਹੁੰਦਾ। ਨਹੀਂ, ਕੁਛ ਨਹੀਂ ਹੁੰਦਾ। ਨਰਕ ਸੁਰਗ ਇਸ ਦੁਨੀਆ 'ਤੇ ਵੀਰੇ, ਠੀਕ ਹੈ। ਜਿਹੜਾ ਬ ਹੁਣ ਆਪਾਂ ਆਏ ਹਾਂ, ਆਪਾਂ ਜਨਮ ਲੈਤਾ ਇਹ ਜੱਗ 'ਤੇ, ਆਪਾਂ ਨੂੰ ਪਤਾ ਵੀ ਆਪਾਂ ਕਿੱਥੋਂ ਆਏ ਹਾਂ ਜਾਂ ਕੀ ਆਪਣੇ ਨਾਲ ਹੋਇਆ? ਨਹੀਂ ਪਤਾ ਨਾ। ਸੋ ਪਲੀਜ਼ ਗੱਪ ਸੜੱਪ ਨਾ ਮਾਰਿਆ ਕਰੋ, ਕਿਸੇ ਨੂੰ ਨਾ ਡਰਾਇਆ ਕਰੋ। ਅਤੇ ਮਰ ਮਰਨ ਤੋਂ ਬਾਅਦ ਕੋਈ ਨਰਕ ਸੁਰਗ ਤਾਂ ਇੱਥੇ ਹੈ ਵੀਰੇ। ਕਮਾਲ ਆ ਤੁਹਾਡੀ। ਤੁਸੀਂ ਆਪਾਂ ਹੁਣ ਕਈ ਬੰਦੇ ਕਹਿੰਦੇ ਵੀ ਸਾਡੇ ਤੋਂ ਸੁੱਖਾਂ ਨਹੀਂ ਪੂਰੀਆਂ ਹੁੰਦੀਆਂ, ਕਈ ਕਹਿੰਦੇ ਮੈਂ ਦੁਖੀ ਹਾਂ, ਕਿਸੇ ਨੂੰ ਕਿਸੇ ਦੇ ਬੱਚੇ ਨਹੀਂ ਸਿਆਣਦੇ, ਕਿਸੇ ਨੂੰ ਘਰ ਵਾਲਾ ਨਹੀਂ ਸਿਆਣਦਾ, ਕਿਸੇ ਨੂੰ ਘਰ ਵਾਲੀ ਨਹੀਂ ਸਿਆਣਦੀ, ਕੋਈ ਕਿਤੋਂ ਦੁਖੀ, ਕੋਈ ਜ਼ਮੀਨ ਦੱਬ ਗਿਆ, ਕੋਈ ਮੁੱਕਰ ਗਿਆ, ਕੋਈ ਕਚਹਿਰੀਆਂ 'ਚ ਲੜਦਾ ਸਾਰੀ ਉਮਰ ਕੱਢ ਜਾਂਦਾ, ਕੋਈ ਕਿਵੇਂ ਮਰੀ ਜਾਂਦਾ। ਉਹ ਨਰਕ ਸੁਰਗ ਤਾਂ ਹੈਗਾ, ਹੋਰ ਨਰਕ ਸੁਰਗ ਕੀ ਹੁੰਦਾ? ਜਦੋਂ ਆਪਣੇ ਕੋਲ ਪੈਸੇ ਨਹੀਂ ਹੁੰਦੇ, ਆਪਾਂ ਤੰਗੀ 'ਚ ਬੈਠੇ ਰੋਈ ਜਾਂਦੇ ਹਾਂ, ਅਤੇ ਕੋਈ ਆਪਣਾ ਹੁੰਦਾ ਆਪਾਂ ਜਿਹੜੇ ਦੇਖ ਵੀਰੇ, ਨਰਕ ਸੁਰਗ ਇਸ ਦੁਨੀਆ 'ਤੇ ਹੀ ਹੈ, ਬੰਦਾ ਇੱਥੇ ਹੀ ਭੋਗਦਾ। ਕੋਈ ਪਹਿਲੜੇ ਸਮੇਂ ਭੋਗ ਲੈਂਦਾ, ਕੋਈ ਪਿਛਲੇ ਸਮੇਂ ਭੋਗ ਭੋਗ ਲੈਂਦਾ, ਕੋਈ ਵਿਚਾਲੇ ਭੋਗ ਲੈਂਦਾ, ਭੋਗਦਾ ਬੰਦਾ ਇੱਥੇ, ਪਰ ਵਿੱਚ ਲੋਕ ਢੀਠ ਹੁੰਦੇ ਆ, ਮੰਨਦੇ ਨਹੀਂ, ਠੀਕ ਹੈ। ਦੁੱਖ ਤਕਲੀਫਾਂ ਉਹਨਾਂ ਨੇ ਬਹੁਤ ਕੱਟੇ ਹੁੰਦੇ, ਪਰ ਉਹ ਮੰਨਦੇ ਨਹੀਂ ਹੁੰਦੇ। ਕਿਉਂ? ਕਿਉਂਕਿ ਉਹਨਾਂ 'ਚ ਢੀਠਪੁਣਾ ਹੁੰਦਾ ਗਾ। ਰੱਬ ਸੱਟਾਂ ਬਹੁਤ ਮਾਰਦਾ ਉਹਨਾਂ ਦੇ, ਪਰ ਉਹ ਢੀਠ ਹੀ ਇੰਨੇ ਹੋ ਜਾਂਦੇ, ਉਹ ਪਿਆਰ ਹੀ ਨਹੀਂ ਕਰਦੇ ਇਨਸਾਨੀਅਤ ਨੂੰ। ਜਿਨ੍ਹਾਂ ਨੇ ਜਿਹਨਾਂ ਨੂੰ ਤਕਲੀਫ ਦਿੱਤੀਆਂ ਸੀ, ਮੈਂ ਅੱਖੀਂ ਵੇਖਿਆ ਲੋਕ ਨਰਕ ਭੋਗਦੇ। ਹੁਣ ਮੰਨ ਲਓ ਵੀ ਸਾਡੇ 'ਤੇ ਝੂਠੀਆਂ ਗਵਾਹੀਆਂ ਦਿੱਤੀਆਂ ਸੀ, ਹੈ ਨਾ, ਮੈਂ ਅੱਖੀਂ ਦੇਖਿਆ ਵੀ ਜਿਹੜਾ ਮੇਰੇ ਤਾਏ ਦੇ ਮੁੰਡੇ ਨੇ ਸਾਡੇ 'ਤੇ ਗਵਾਹੀ ਦਿੱਤੀ ਸੀ, ਪਤਾ ਨਹੀਂ ਉਹਨੂੰ ਕੀ ਰੋਗ ਲੱਗਿਆ ਸੀ ਵੀ ਉਹਦੇ ਸਾਰੇ ਗੰਢਾਂ ਹੀ ਬਣ ਗਈਆਂ ਸੀ। ਅਤੇ ਜਦੋਂ ਉਹਦੀਆਂ ਚੀਕਾਂ ਹੁੰਦੀਆਂ ਸੀਗੀਆਂ, ਉਹਦੀਆਂ ਚੀਕਾਂ ਮਤਲਬ ਸਾਡੇ ਸੱਥ ਹੈ, ਮਤਲਬ ਦਾ ਘਰ ਤੋਂ ਹੈਗੀ ਹੈ ਚਾਰ ਪੰਜ ਕਿੱਲੇ ਦੂਰੀ 'ਤੇ, ਉੱਥੇ ਚੀਕਾਂ ਸੁਣਦੀਆਂ ਸੀ ਉਹਦੀਆਂ ਲੋਕਾਂ ਨੂੰ, ਜਦੋਂ ਉਹ ਚੀਕਾਂ ਮਾਰਦਾ ਸੀ, ਉਹਦੇ ਦਰਦ ਹੁੰਦਾ ਸੀ ਉਹ ਗੰਢਾਂ 'ਚ। ਉਹ ਉਹ ਨਰਕ ਨਹੀਂ ਹੁੰਦਾ, ਹੋਰ ਕੀ ਹੁੰਦਾ? ਉਹੀ ਤਾਂ ਨਰਕ ਸੁਰਗ ਹੈ ਵੀਰੇ ਆਪਾਂ ਜਿਹੜਾ ਭਰਦੇ ਆ। ਹੁਣ ਹੋ ਸਕਦਾ ਵੀ ਆਪਾਂ ਕਿਸੇ ਨਾਲ ਅਣਜਾਣਪੁਣੇ 'ਚ, ਆਪਾਂ ਤੋਂ ਕਿਹੜਾ ਗਲਤੀਆਂ ਨਹੀਂ ਹੁੰਦੀਆਂ, ਆਪਾਂ ਤਾਂ ਆਪ ਗਲਤੀ ਦੇ ਪੁਤਲੇ ਹਾਂ।
ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ, ਗਲਤੀਆਂ ਹੋ ਜਾਂਦੀਆਂ, ਪਰ ਅਣਜਾਣਪੁਣੇ 'ਚ ਹੋਈ ਉਹ ਗਲਤੀ ਹੁੰਦੀ ਹੈ, ਵੀ ਅਣਜਾਣਪੁਣੇ 'ਚ ਹੋ ਗਈ ਉਹ ਗਲਤੀ ਹੁੰਦੀ ਹੈ। ਅਤੇ ਜੇ ਆਪਾਂ ਜਾਣ ਬੁੱਝ ਕੇ ਕਰਦੇ ਹਾਂ ਵੀਰੇ, ਉਹ ਚਲਾਕੀ ਹੁੰਦੀ ਹੈ। ਉਹਨੂੰ ਆਪਾਂ ਗਲਤੀ ਨਹੀਂ ਕਹਿ ਸਕਦੇ, ਉਹਨੂੰ ਆਪਾਂ ਚਲਾਕੀ ਹੀ ਕਹਾਂਗੇ, ਠੀਕ ਹੈ। ਸੋ ਚਲਾਕੀਆਂ ਨਾ ਕਰਿਆ ਕਰੋ, ਕਿਉਂਕਿ ਇਹ ਗੁਰੂ ਘਰ ਸਭ ਨੂੰ ਕਹਿੰਦਾ ਵੀ ਤੁਸੀਂ ਚਲਾਕੀਆਂ ਛੱਡ ਦਿਓ। ਚਲਾਕੀਆਂ 'ਚ ਅਤੇ ਗਲਤੀ 'ਚ ਤਾਂ ਬਾਹਲਾ ਫਰਕ ਹੁੰਦਾ। ਇੱਕ ਚਲਾਕੀਆਂ ਕਰਨੀਆਂ, ਜਾਣ ਕੇ ਕਹਿ ਦੇਣਾ ਗਲਤੀ ਹੋ ਗਈ, ਉਹ ਗਲਤੀ ਨਹੀਂ ਹੁੰਦੀ, ਉਹ ਤਾਂ ਚਲਾਕੀ ਹੁੰਦੀ ਹੈ। ਜਾਣ ਬੁੱਝ ਕੇ ਕੀਤੀ ਗਈ ਨੂੰ ਚਲਾਕੀ ਕਹਿੰਦੇ ਆ, ਅਤੇ ਅਣਜਾਣ ਪੁਣੇ 'ਚ ਹੋ ਜੇ ਉਹ ਗਲਤੀ ਹੁੰਦੀ ਹੈ, ਠੀਕ ਹੈ। ਸੋ ਪਲੀਜ਼ ਇਹ ਕੰਮ ਨਾ ਕਰਿਆ ਕਰੋ। ਨਰਕ ਸੁਰਗ ਇੱਥੇ ਆ, ਗਾਹਾਂ ਕਿਸੇ ਨੇ ਕੁਛ ਨਹੀਂ ਦੇਖਿਆ। ਕਦੇ ਨਾ ਇਹ ਸੋਚੋ ਵੀ ਨਰਕ ਸੁਰਗ ਫਲਾਣੇ ਨੂੰ ਆਹ ਕਰਦੇ ਤੇ ਕਿਹਨੂੰ ਪਤਾ ਵੀਰੇ ਕਿੱਥੋਂ ਆਏ ਹੋ। ਪਹਿਲਾਂ ਤਾਂ ਤੁਸੀਂ ਮੈਨੂੰ ਜਵਾਬ ਦੇ ਦਿਓ, ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਪਿਛਲਾ ਜਨਮ ਕੀ ਸੀ, ਤਾਂ ਕੀ ਦੇਖ ਕੇ ਆਏ ਹੋ ਤੁਸੀਂ? ਆਏ ਤਾਂ ਤੁਸੀਂ ਵੀ ਰੱਬ ਦੇ ਘਰੋਂ, ਮੈਂ ਵੀ ਰੱਬ ਦੇ ਘਰੋਂ ਆਈ ਹਾਂ, ਪਰ ਮੈਨੂੰ ਤਾਂ ਕੁਛ ਨਹੀਂ ਪਤਾ, ਠੀਕ ਹੈ। ਕਿਸੇ ਨੂੰ ਪੁੱਛ ਲਓ, ਕੋਈ ਇਨਸਾਨ ਕਹਦੇ ਵੀ ਮੈਨੂੰ ਪਤਾ, ਹਾਂ ਮੈਂ ਰੱਬ ਦੇ ਕੁਛ ਦੇਖ ਕੇ ਆਇਆ, ਕੁਛ ਨਹੀਂ ਪਤਾ। ਜਨਮ ਮਰਨ ਦਾ ਮਤਲਬ ਕੀ ਆ? ਐਸ ਸਰੀਰ ਚੋਂ ਨਿਕਲੀ ਆਤਮਾ ਹੋਰ ਦੇ ਸਰੀਰ 'ਚ ਜਾ ਪਈ, ਅਗਲਾ ਕਹਿੰਦਾ ਫਲਾਣੇ ਦੇ ਬੱਚਾ ਹੋ ਗਿਆ, ਆਹ ਚੀਜ਼ ਹੈ ਜਨਮ ਮਰਨ, ਠੀਕ ਹੈ। ਨਰਕ ਸੁਰਗ ਤਾਂ ਤੁਹਾਡੇ ਇੱਥੇ ਹੈ। ਜੇ ਨਰਕ ਸੁਰਗ ਦਾ ਬਦਲਾ ਤਾਂ ਹੋਵੇ ਤਾਂ ਫਿਰ ਮੈਨੂੰ ਲੱਗਦਾ ਲੋਕ ਤਾਂ ਪਾਪਾਂ ਦਾ ਘੜਾ ਹੀ ਚੱਕਦੇ ਨੇ ਫੱਟੇ। ਇਹ ਤਾਂ ਇੱਕ ਠੀਕ ਆ, ਲੋਕਾਂ ਨੂੰ ਡਰਾਇਆ ਗਿਆ ਵੀ ਨਾ ਵੀ ਤਾਂ ਹਾਂ ਐਂ ਕਰਦੇ ਜੀ, ਰੱਬ ਐਂ ਕਰਦਾ, ਬਾਹ ਕਰਦਾ। ਨਾਲੇ ਪਰਮਾਤਮਾ ਸੱਚਖੰਡ ਵਿੱਚ ਰਹਿੰਦੇ ਆ, ਠੀਕ ਹੈ। ਸੱਚਖੰਡ ਵਿੱਚ ਆਪਣੇ ਵਰਗੀਆਂ ਰੂਹਾਂ ਕਿੱਥੋਂ ਰਹਿ ਲੈਣਗੀਆਂ ਲੱਖਾਂ ਪਾਪ ਕਰਕੇ? ਸੱਚਖੰਡ ਤਾਂ ਸਿਰਫ ਆਪਣੇ ਪਰਮਾਤਮਾ, ਆਪਣੇ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਲਈ ਬਣਿਆ, ਆਪਣੇ ਲਈ ਥੋੜ੍ਹੀ ਬਣਿਆ ਵੀ ਆਪਾਂ ਨੂੰ ਉਹ ਕੋਲੇ ਸੱਦ ਲੈਣਗੇ। ਪਰਮਾਤਮਾ ਸੱਚਖੰਡ ਵਿੱਚ ਰਹਿੰਦੇ, ਸੱਚਖੰਡ ਵਿੱਚ ਸਿਰਫ ਪਰਮਾਤਮਾ ਦਾ ਵਾਸ, ਆਪਣੇ ਵਰਗੀਆਂ ਪਾਪੀ ਰੂਹਾਂ ਦਾ ਕੋਈ ਨਹੀਂ। ਨਰਕ ਸੁਰਗ ਤਾਂ ਕੁਛ ਨਹੀਂ ਹੈਗਾ, ਐਵੇਂ ਲੋਕ ਮਰੀ ਜਾਂਦੇ ਰਹਿੰਦੇ ਆ। ਤਾਂ ਸਿਰਫ ਰਹਿੰਦੇ ਆ ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਦਾ ਰਹਿਣ ਬਸੇਰਾ ਉੱਥੇ। ਉਹ ਰੂਹਾਂ ਕਿੱਥੇ ਰਹਿੰਦੀਆਂ ਆਪਾਂ ਨੂੰ ਵੀ ਨਹੀਂ ਪਤਾ, ਇਹ ਮਨੋਂ ਘੜਤ ਕਹਾਣੀ ਹੈ, ਕਿਉਂਕਿ ਪਰਮਾਤਮਾ ਦਾ ਵਾਸਾ ਤਾਂ ਆਪਾਂ ਆਪ ਹੀ ਕਹਿ ਸਕਦੇ ਹਾਂ ਵੀ ਸੁਰਗ 'ਚ ਹੀ ਹੋ ਸਕਦਾ, ਕਿਉਂਕਿ ਜਿਸ ਜਿਸ ਪਰਮਾਤਮਾ ਨੇ ਆਪਾਂ ਨੂੰ ਜਨਮ ਦਿੱਤਾ, ਲੋਕ ਆਪਾਂ ਨੂੰ ਮਾੜਾ ਚੰਗਾ ਸਿਖਾਉਂਦੇ ਆ, ਫਿਰ ਉਹ ਤਾਂ ਚੰਗੀ ਜਗ੍ਹਾ 'ਚ ਹੀ ਰਹਿੰਦੇ ਹੋਣਗੇ। ਨਰਕ ਆਏ ਤਾਂ ਉੱਥੇ ਨਰਕਾਂ 'ਚ ਲੋਕ ਹੀ ਰਹੀ ਜਾਣਗੇ ਅਤੇ ਫਿਰ ਮੈਨੂੰ ਲੱਗਦਾ ਧਰਤੀ 'ਤੇ ਤਾਂ ਕੋਈ ਆਊਗਾ ਹੀ ਨਹੀਂ। ਇਹ ਸਭ ਝੂਠ ਹੈ, ਜੂਨੀਆਂ ਵੀਰੇ ਆਪਣੀਆਂ, ਕਿਤੇ ਆਪਾਂ ਇਨਸਾਨ ਬਣ ਜਾਂਦੇ ਹਾਂ, ਕਿਤੇ ਜਾਨਵਰ ਪੰਛੀ, ਉਹ ਆਪਣੇ ਕਰਮਾਂ 'ਤੇ ਡਿਪੈਂਡ ਆ। ਉਹ ਉਹ ਗੱਲ ਸੱਚ ਹੈ ਵੀ ਜੇ ਹੁਣ ਆਪਾਂ ਤੇ ਚੰਗੇ ਕਰਮ ਕੀਤੇ ਇਨਸਾਨੀ ਰੂਪ 'ਚ ਜਾਵਾਂਗੇ, ਠੀਕ ਹੈ। ਜੇ ਆਪਾਂ ਕਿਸੇ ਦੀਆਂ ਆਤਮਾ 'ਤੇ ਸੱਟ ਮਾਰੀਆਂ, ਕੋਈ ਆਪਾਂ ਨੂੰ, ਹੁਣ ਮੈਂ ਨਾਮ ਵੀ ਨਹੀਂ ਲੈਣਾ ਚਾਹੁੰਦੀ ਹੈਂ।
ਆਪਣੇ ਜਿਹੜੀ ਆ ਜੂਨੀ ਭੋਗੀ ਹੈ ਐਵੇਂ ਆ ਵੀ ਜਿਹੜੀ ਆਪਾਂ ਜੂਨੀ ਭੋਗੀ ਨੇ ਵੀ ਆਪਣੇ ਸਭ ਮਾੜੇ ਮਰ ਕਰਮਾਂ ਦਾ ਫਲ ਹੀ ਹੈਗਾ ਜਿਹੜਾ ਜੂਨੀ ਆਪਾਂ ਜੂਨੀ ਚ ਆ।
ਹੁਣ ਇੱਥੇ ਆਪਾਂ ਦੁੱਖ ਤਕਲੀਫਾਂ ਦੇਖਦੇ ਹਾਂ ਵੀ ਆਪਣੇ ਆਪ ਦੇ ਫਲ ਕੀਤੇ ਹੁੰਦੇ ਆ, ਅਤੇ ਕੋਈ ਪੰਛੀ ਬਣ ਗਏ, ਕੋਈ ਕੀੜੇ, ਜਨੌਰ, ਕੁੱਤੇ, ਸੌ ਜਾਨਵਰ ਬਣ ਜਾਂਦੇ, ਤੁਸੀਂ ਸਭ ਸਮਝਦੇ ਹੋ। ਕਈ ਜਾਨਵਰ ਆਪਾਂ ਇਹੋ ਜਿਹੇ ਗੰਦ 'ਚ ਮੂੰਹ ਮਾਰੀ ਜਾਂਦੇ ਹੁੰਦੇ, ਆਪਾਂ ਕਹਿੰਦੇ ਹਾਏ ਵੀ ਕਿਵੇਂ ਹੋਈ ਜਾਂਦਾ। ਉਹ ਹੁੰਦੇ ਜਿਹੜੇ ਵਿਚਾਰੀਆਂ ਪਾਪੀ ਰੂਹਾਂ ਹੁੰਦੀਆਂ, ਉਹਨਾਂ ਨੂੰ ਜ ਪਰਮਾਤਮਾ ਇਨਸਾਨ ਰੂਪ 'ਚ ਨਹੀਂ ਭੇਜਦਾ, ਉਹ ਜਾਨਵਰਾਂ 'ਚ ਭੇਜਦਾ।
ਉਹ ਆਪਣੇ ਜਿਹੜੇ ਮਾੜੇ ਮੋਟੇ ਕਰਮ ਸਹੀ ਹੁੰਦੇ ਆਪਾਂ ਉਹ ਕਰੀਏ, ਆਪਾਂ ਫਿਰ ਜੂਨੀ ਪੈ ਜਾਂਦੀ ਹੈ।
ਤੁਸੀਂ ਜਨਮ 'ਚ ਤੁਸੀਂ ਕਰਮ ਚੰਗੇ ਕਰਦੇ ਰਹੋ, ਇੱਥੇ ਹੀ ਕਰਦੇ ਰਹੋ, ਕੁ ਕੋਈ ਨਰਕ ਸਰਗ ਕੁਛ ਭੋਗਣ ਦੀ ਲੋੜ ਨਹੀਂ ਹੁੰਦੀ, ਠੀਕ ਹੈ। ਮਰ ਕੇ ਕਿਸੇ ਨੇ ਕੁਛ ਨਹੀਂ ਦੇਖਿਆ, ਮੈਂ ਕਿਸੇ ਨੂੰ ਵਹਿਮਾਂ 'ਚ ਨਾ ਪਾਇਆ ਕਰੋ। ਵਿੱਚ ਆਖਣਗੇ ਆਤਮਾਵਾਂ ਹੁੰਦੀਆਂ ਜੀ, ਮੈਂ ਆਤਮਾ ਦੇਖੀ, ਫਲਾਨਾ ਦੇਖਿਆ ਮੈਂ, ਤੇ ਭੂਤ ਕੁਛ ਨਹੀਂ ਹੁੰਦਾ, ਨਾ ਭੂਤ ਨਾ ਆਤਮਾ, ਕੁਛ ਨਹੀਂ ਹੁੰਦਾ। ਭੂਤ ਆਤਮਾ ਤਾਂ ਮੈਂ ਕਹਿਣੀ ਆ ਜਿਹੜੇ ਮਰ ਗਏ ਉਹ ਤੁਹਾਡਾ ਕੁਛ ਨਹੀਂ ਵਿਗਾੜ ਸਕਦੇ ਵਿਚਾਰੇ।
ਵਿਗਾੜਦੇ ਕੌਣ ਆ? ਜਿਹੜੇ ਜਿਉਂਦੇ ਭੂਤ ਆ, ਜਾਣੀ ਕਿ ਆਪਾਂ ਆਪਾਂ ਜਿਉਂਦੇ ਭੂਤ ਮਾੜੇ ਆ, ਠੀਕ ਹੈ। ਆਪਣੇ ਤੋਂ ਵੱਡਾ ਭੂਤ ਤਾਂ ਕੋਈ ਹੋ ਹੀ ਨਹੀਂ ਸਕਦਾ ਇਸ ਦੁਨੀਆ 'ਤੇ। ਆਪਾਂ ਐਡੇ ਕੁ ਤਕੜੇ ਭੂਤ ਹੁੰਦੇ ਹਾਂ, ਜਿਹਦੇ ਕਿਸੇ ਦੇ ਵੈਰ ਪੈ ਜਾਈਏ ਨਾ ਹੱਥ ਧੋ ਕੇ, ਉਹਨੂੰ ਤੰਗ, ਉਹਨੂੰ ਰੋਟੀ ਨਹੀਂ ਖਾਣ ਦੇਣੀ, ਪਰੇਸ਼ਾਨ ਕਰਨਾ, ਦੁੱਖ ਤਕਲੀਫ, ਉਹਦੇ ਵਿੱਚ ਦੀ ਗੱਲਾਂ, ਤੂੰ ਐਂ, ਤੂੰ ਬਾਹ, ਤੂੰ ਐਂ ਕਰ ਦੂੰ, ਤੇਰਾ ਮੈਂ ਬਾਹ ਕਰ ਦੂੰ, ਐਂ ਕਰ ਦੂੰ। ਉਹ ਹੁੰਦੇ ਆ ਵੀਰੇ ਭੂਤ, ਉਹਨਾਂ ਨੂੰ ਭੂਤ ਕਿਹਾ ਕਰੋ। ਆਪਣੇ ਰੂਪ 'ਚ ਹੀ ਭੂਤ ਹੁੰਦੇ ਆ। ਮਰ ਕੇ ਕਿਹੜਾ ਵਿਚਾਰਾ ਭੂਤ ਕਿਸੇ ਦਾ ਕੁਛ ਕਰ ਦੂ? ਮਰ ਕੇ ਕੋਈ ਕਿਸੇ ਦਾ ਟਰੈਕਟਰ ਚਲਾ ਲੂਗਾ ਕਿ ਗੱਡੀ ਚਲਾ ਲੂਗਾ? ਆ ਜਿਉਂਦੇ ਭੂਤ ਆ ਜਿਹੜੇ ਟਰੈਕਟਰ ਗੱਡੀਆਂ ਚਲਾਉਂਦੇ ਆ, ਕਦੇ ਜਾਣ ਬੁੱਝ ਕੇ ਉਹ ਕਰਤਾ, ਉਹ ਕਰਤਾ। ਆਪਾਂ ਜਿਉਂਦੇ ਭੂਤ, ਆਪਣੇ ਤੋਂ ਵੱਡਾ ਕੋਈ ਭੂਤ ਹੋ ਨਹੀਂ ਸਕਦਾ, ਠੀਕ ਹੈ। ਚਲੋ ਜੀ, ਹੁਣ ਆਪਾਂ ਗੁਰੂ ਘਰ ਚੱਲਦੇ ਹਾਂ, ਤੁਹਾਨੂੰ ਗੁਰੂ ਘਰ ਜਾ ਕੇ ਵੀ ਦਰਸ਼ਨ ਕਰਵਾਵਾਂਗੇ।
ਵੀਰੇ, ਵੀਰੇ, ਇਸ਼ੂ ਕਾਰਡ ਕੀ ਹੁੰਦਾ? ਇਸ਼ੂ ਕਾਰਡ ਇਹ ਕੀ ਕਹਿੰਦੇ ਹੁੰਦੇ ਆ? ਜਿਹੜੇ ਸਰਕਾਰ ਕਾਰਡ।
ਆਪਾਂ ਮਿਲਦੇ ਹਾਂ ਜੀ ਗੁਰੂ ਘਰ ਜਾ ਕੇ। ਲਓ ਜੀ, ਇਹ ਹੈ ਜੀ ਮੌੜ ਕਲਾਂ ਗੁਰੂ ਘਰ ਦਾ ਲੰਗਰ ਹਾਲ। ਸਾਰੀਆਂ ਸੰਗਤਾਂ ਇੱਥੇ ਪ੍ਰਸ਼ਾਦਾ ਛਕ ਰਹੀਆਂ ਨੇ ਜੀ। ਆਪਾਂ ਵੀ ਛਕਿਆ ਜੀ। ਅਤੇ ਬਾਕੀ ਜਦੋਂ ਅਸੀਂ ਗਏ ਹਾਂ ਉਦੋਂ ਥੋੜ੍ਹਾ ਟਾਈਮ ਜ਼ਿਆਦਾ ਹੋ ਚੁੱਕਾ ਸੀਗਾ, ਅਸੀਂ ਲੇਟ ਹੋ ਗਏ ਸੀਗੇ, ਪਾਰਸਲ ਸਾਡਾ ਥੋੜ੍ਹਾ ਕੱਪੜੇ ਦਾ ਕੰਮ ਕਰਕੇ ਜੀ, ਅਤੇ ਇਸ ਕਰਕੇ ਅਸੀਂ ਲੰਗਰ 'ਚ ਬਹੁਤ ਲੇਟ ਪਹੁੰਚੇ। ਸੰਗਤਾਂ ਤਕਰੀਬਨ ਜਾ ਚੁੱਕੀਆਂ ਸੀ ਅਤੇ ਅਸੀਂ ਸੋਚਿਆ ਵੀ ਚਲੋ ਗੁਰੂ ਘਰ ਤਾਂ ਜਾਣਾ ਹੀ ਜਾਣਾ, ਜਦੋਂ ਸਾਨੂੰ ਕਿਹਾ ਹੀ ਹੈ ਵੀ ਗੁਰੂ ਘਰ ਜਾਣਾ ਹੀ ਚਾਹੀਦਾ ਹੈ ਨਾ ਜੀ। ਅਸੀਂ ਲੰਗਰ ਹਾਲ ਦੇ ਵਿੱਚ ਲੰਗਰ ਛਕਿਆ ਜੀ ਅਤੇ ਉਹ ਸਾਹਮਣੇ ਆਪਣਾ ਗੁਰੂ ਘਰ ਦਿਖ ਰਿਹਾ ਜੀ ਅਤੇ ਨਾਲ ਵਣਜਾਰਿਆਂ ਨੇ ਬਾਜ਼ਾਰ ਲਾਇਆ ਹੋਇਆ, ਵਿਚਾਰੇ ਆਪਣੇ ਪੇਟ ਭਰਨ ਦੀ ਖਾਤਰ ਉਹ ਵੀ ਹੈ ਨਾ ਥੋੜ੍ਹੀ ਬਹੁਤੀ ਮਿਹਨਤ ਦਿਹਾੜੀ ਕਰਨ ਆਉਂਦੇ ਆ। ਸੋ ਵੀਡੀਓ ਬਣਾਉਣ 'ਚ ਕੋਈ ਨਾ ਕੋਈ ਕਮੀ ਤਾਂ ਸਾਥੋਂ ਵੀ ਰਹਿ ਜਾਂਦੀ ਹੈ, ਕਈ ਵਾਰੀ ਗਲਤ ਵੀ ਬੋਲਿਆ ਜਾਂਦਾ, ਕੁਛ ਹੋਰ ਵੀ ਬੋਲਿਆ ਜਾਂਦਾ। ਪਲੀਜ਼ ਸੌਰੀ ਚਾਹੁੰਦੇ ਹਾਂ ਇਸ ਚੀਜ਼ ਲਈ। ਕੋਸ਼ਿਸ਼ ਤਾਂ ਅਸੀਂ ਪੂਰੀ ਕਰਦੇ ਹਾਂ ਵੀ ਕੋਈ ਵੀ ਕਮੀ ਨਾ ਰਹੇ, ਪਰ ਫਿਰ ਵੀ ਕੁਛ ਨਾ ਕੁਛ ਰਹਿ ਜਾਂਦਾ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ।